ਜੀ ਭਰਾਵੋ, ਕੀ ਹਾਲ ਚਾਲ ਹੈ? ਆਜੋ ਤੁਹਾਨੂੰ ਦਿਖਾਈਏ ਹਾਲਾਤ ਇੱਥੋਂ ਦੇ, ਬਹੁਤ ਭਿਆਨਕ ਬਣੇ ਹੋਏ ਆ ਭਰਾਵੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਭਰਾਵਾਂ ਤੀਕਰ ਕੋਈ ਨਾ ਕੋਈ ਮਦਦ ਪਹੁੰਚ ਜੇ, ਕਿਉਂਕਿ ਤੁਸੀਂ ਦੇਖੋ ਯਾਰ ਵੀ ਇਹਨਾਂ ਦੇ ਕਮਾਦ ਕਿੱਡਾ ਕਿੱਡਾ ਹੁੰਦਾ, 10-10 ਫੁੱਟ ਦਾ ਕਮਾਦ ਹੁੰਦਾ ਤੇ ਕਮਾਦ ਦੀਆਂ ਉੱਤੇ ਟੂਸੀਆਂ ਜਿਹੀਆਂ ਦੀਂਹਦੀਆਂ, ਇੰਨਾ ਇੰਨਾ ਪਾਣੀ ਆਇਆ ਹੋਇਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਭਰਾਵੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦਰਖਤ ਦੇਖੋ ਕਿੱਡੇ ਕਿੱਡੇ ਆ ਤੇ ਪਲਪੀਸੀਆਂ ਜਿਹੀਆਂ ਦੀਂਹਦੀਆਂ ਉੱਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਭੈਣ ਭਰਾ ਇਹਨਾਂ ਲਈ ਮਦਦ ਲੈ ਕੇ ਜ਼ਰੂਰ ਆ ਸਕਣ ਯਾਰ। ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ, ਇਹ ਦੇਸ਼ਾਂ ਵਿਦੇਸ਼ਾਂ ਤੱਕ ਵੀਡੀਓ ਜਾਵੇ ਤਾਂ ਜੋ ਇਹਨਾਂ ਭਰਾਵਾਂ ਤੱਕ ਮਦਦ ਆ ਸਕੇ। ਅਸੀਂ ਪਿਛਲੇ ਹਫ਼ਤੇ ਤੋਂ ਮਦਦ ਕਰ ਰਹੇ ਹਾਂ ਇੱਥੇ, ਪਰ ਜਿੰਨੀ ਮਦਦ ਦੀ ਇੱਥੇ ਲੋੜ ਆ, ਓਨੀ ਸਾਡੇ ਤੋਂ ਨਹੀਂ ਪੂਰਾ ਆਇਆ ਜਾਂਦਾ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰੇਕ ਪਿੰਡ ਤੱਕਰ ਪਹੁੰਚਾਇਓ ਤਾਂ ਜੋ ਜਿਹੜੇ ਆਪਣੇ ਪਿੰਡਾਂ ਦੇ ਪਿੰਡ ਆ, ਉਹ ਇਹਨਾਂ ਤੱਕਰ, ਇਹਨਾਂ ਦੇ ਪਸ਼ੂਆਂ ਲਈ ਚਾਰਾ ਲੈ ਕੇ ਆਉਣ, ਨਾ ਕਿ ਇਹਨਾਂ ਨੂੰ ਹੋਰ ਕਾਸੇ ਦੀ ਲੋੜ ਆ ਖਾਣ ਪੀਣ ਦੀ। ਪਸ਼ੂਆਂ ਲਈ ਚਾਰਾ ਲੈ ਕੇ ਆਓ, ਖਲ, ਫੀਡ ਜਾਂ ਚਾਰ, ਇਹ ਚੀਜ਼ਾਂ ਲੈ ਕੇ ਆਓ ਭਰਾਵੋ ਵੱਧ ਤੋਂ ਵੱਧ, ਠੀਕ ਹੈ ਨਾ? ਐਵੇਂ ਆਪਾਂ ਹੋਰ ਚੀਜ਼ਾਂ ਚੱਕੀ ਆਉਂਦੇ ਆ, ਉਹਨਾਂ ਦਾ ਕੋਈ ਫਾਇਦਾ ਨਹੀਂਗਾ। ਇਹਨਾਂ ਲਈ ਚਾਰ ਜਾਂ ਖਲ ਜਾਂ ਫੀਡ। ਪਸ਼ੂ ਇਹਨਾਂ ਕੋਲੇ ਅਸਲ ਮੇਨ ਗੁਜ਼ਾਰਾ ਇਹਨਾਂ ਦਾ ਪਸ਼ੂਆਂ ਦਾ, ਕਿਉਂਕਿ ਫਸਲਾਂ ਤਾਂ ਇਹਨਾਂ ਨੇ ਪਿਛਲੇ ਸਾਲ ਡੇਢ ਸਾਲ ਤੋਂ ਬੀਜਣ ਲੱਗੇ ਆ, ਕਿਉਂਕਿ 23 ਵਿੱਚ ਜਿਹੜੇ ਹੜ੍ਹ ਆਏ ਸੀ, ਉਹਦਾ ਕਰਕੇ ਇਹਨਾਂ ਦੀਆਂ ਪੈਲੀਆਂ ਮਰ ਗਈਆਂ ਸੀ। ਤੇ ਇਹ ਤਾਂ ਹੁਣ ਮੇਨ ਗੁਜ਼ਾਰਾ ਜਿਹੜਾ ਕਰਦੇ ਆ, ਪਸ਼ੂਆਂ ਦੇ ਸਿਰ ਤੇ ਕਰਦੇ ਆ, ਕਿਉਂਕਿ ਪਸ਼ੂ ਪਾਲ ਕੇ ਇਹ ਤੇ ਆਪਦਾ ਗੁਜ਼ਾਰਾ ਕਰਦੇ ਆ, ਠੀਕ ਹੈ ਗੱਲ ਕਿ ਨਹੀਂ? ਪਸ਼ੂਆਂ ਦਾ ਦੁੱਧ ਦੱਧ ਪਾ ਕੇ ਪਸ਼ੂ, ਇਹ ਕਹਿੰਦੇ ਸਾਡੇ ਪਸ਼ੂ ਬਚੇ ਰਹਿਣ, ਅਸੀਂ ਮਰਦੇ ਨਹੀਂ, ਅਸੀਂ ਨਹੀਂ ਭੁੱਖੇ ਮਰਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਮਦਦ ਲੈ ਕੇ ਆ ਸਕਣ ਇਹਨਾਂ ਵਾਸਤੇ ਵੱਧ ਤੋਂ ਵੱਧ ਭਰਾਵੋ। ਧੰਨਵਾਦ ਜੀ।